ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਏ ਹਾਂ ਪਵਿੱਤਰ ਸਥਾਨ ਦੇ ਦਰਸ਼ਨ ਦੀਦਾਰ ਕਰਨ ਵਾਸਤੇ ਨਿਰਮਲ ਕੁਟੀਆ ਡੇਰਾ ਅੰਗੀਠਾ ਸਾਹਿਬ ਤਪ ਸਥਾਨ ਸ਼੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਹਰਨਾਮ ਸਿੰਘ ਜੀ ਪਿੰਡ ਜੈਨ ਵਿਖੇ। ਤੁਸੀਂ ਵੀ ਇਸ ਵੀਡੀਓ ਰਾਹੀਂ ਦਰਸ਼ਨ ਦੀਦਾਰ ਕਰੋ ਇਸ ਪਵਿੱਤਰ। ਸੰਗਤ ਜੀ, ਮੈਂ ਇਸ ਪਵਿੱਤਰ ਸਥਾਨ ਦਾ ਇਤਿਹਾਸ ਪੜ੍ਹਿਆ, ਮੈਨੂੰ ਬਹੁਤ ਹੀ ਚੰਗਾ ਲੱਗਾ। ਮੈਂ ਤੁਹਾਡੇ ਨਾਲ ਵੀ ਸਾਂਝਾ ਕਰਨਾ ਚਾਹੁੰਦਾ ਹਾਂ ਇਸ ਵੀਡੀਓ ਮਾਧਿਅਮ ਰਾਹੀਂ। ਸ਼੍ਰੀਮਾਨ ਸੰਤ ਬਾਬਾ ਹਰਨਾਮ ਸਿੰਘ ਜੀ ਮਹਾਰਾਜ ਜੀ ਦਾ ਜਨਮ ਕੱਤਕ ਦੀ ਪੂਰਨਮਾਸ਼ੀ ਨੂੰ ਨੰਗਲ ਖੁਰਦ, ਜ਼ਿਲ੍ਹਾ ਹੁਸ਼ਿਆਰਪੁਰ, ਪੰਜਾਬ, ਪਿਤਾ ਸ਼੍ਰੀ ਮਾਈ ਦਾਸ ਜੀ ਦੇ ਘਰ ਮਾਤਾ ਰਾਮਦੇਈ ਜੀ ਦੀ ਕੁੱਖੋਂ ਹੋਇਆ। ਬਚਪਨ ਵਿੱਚ ਆਪ ਘਰ ਵਿੱਚ ਖੇਤੀਬਾੜੀ ਦਾ ਕੰਮ ਕਰਦੇ ਅਤੇ ਪੰਡਿਤ ਹੀਰਾਨੰਦ ਜੀ ਦੀ ਸੰਗਤ ਕਰਦੇ ਹੋਏ ਗੁਰਮੁਖੀ ਦੇ ਅੱਖਰ ਸਿੱਖ ਗਏ। ਸੋਲਾਂ ਸਾਲ ਦੀ ਉਮਰ ਵਿੱਚ ਅਠਾਰਾਂ ਸੌ ਤਰਾਨਵੇਂ ਈਸਵੀ ਨੂੰ ਫੌਜ ਵਿੱਚ ਭਰਤੀ ਹੋ ਗਏ। ਜਦੋਂ ਆਪ ਜੀ ਦੀ ਬਾਈ ਨੰਬਰ ਪਲਟਨ ਨੌਸ਼ਹਿਰੇ ਪੁੱਜੀ ਤਾਂ ਸੰਤ ਕਰ-, ਸੰਤ ਬਾਬਾ ਕਰਮ ਸਿੰਘ ਜੀ ਪਿਛਲੇ ਜਨਮ ਦੇ ਸੰਬੰਧ ਕਰਕੇ ਬਾਬਾ ਵਿਸ਼ਵਾ ਸਿੰਘ ਰਾਹੀਂ ਸੁਨੇਹਾ ਭੇਜ ਕੇ ਆਪ ਜੀ ਨੂੰ ਸੱਦਿਆ। ਆਪ ਜੀ ਉਸੇ ਵੇਲੇ ਚਲੇ ਗਏ ਜਿਸ ਵੇਲੇ ਬਾਬਾ ਕਰਮ ਸਿੰਘ ਸਾਹਿਬ ਜੀ ਰਾਤ ਦੇ ਦੋ ਵਜੇ ਇਸ਼ਨਾਨ ਕਰਨ ਤੋਂ ਬਾਅਦ ਆਪ ਜੀ ਨੂੰ ਗਲਵੱਕੜੀ ਵਿੱਚ ਲੈ ਕੇ ਸਾਰੀਆਂ ਬਖਸ਼ਿਸ਼ਾਂ ਕਰ ਦਿੱਤੀਆਂ ਅਤੇ ਬਚਨ ਕੀਤਾ ਕਿ ਡਟ ਕੇ ਬੰਦਗੀ ਕਰਨੀ, ਕਿਸੇ ਤੇ ਤਰਕ ਨਹੀਂ ਕਰਨੀ ਆਦਿ। ਕੁਝ ਸਮਾਂ ਬੰਦਗੀ ਅਤੇ ਨੌਕਰੀ ਕਰਨ ਤੋਂ ਬਾਅਦ ਬਾਬਾ ਕਰਮ ਸਿੰਘ ਮਹਾਰਾਜ ਜੀ ਨੇ ਹੁਕਮ ਕੀਤਾ ਕਿ ਦੁਆਬੇ ਦੀ ਧਰਤੀ ਤੇ ਜਾ ਕੇ ਸਿੱਖੀ ਦਾ ਪ੍ਰਚਾਰ ਕਰੋ। ਆਪ ਦੋ ਕੁ ਮਹੀਨੇ ਪਿੰਡ ਨੰਗਲ ਖੁਰਦ ਰਹਿ ਕੇ ਆਪਣੀ ਭੂਆ ਜੀ ਕੋਲ ਪਿੰਡ ਜੈਨ ਵਿਖੇ ਆ ਗਏ। ਇੱਕ ਦਿਨ ਪਿੰਡ ਦੇ ਚੜ੍ਹਦੇ ਪਾਸੇ ਟੋਭੇ ਤੇ ਖੜ੍ਹੇ ਹੋ ਕੇ ਕਹਿਣ ਲੱਗੇ ਕਿ ਇਹ ਸਾਡਾ ਖੇਤ ਹੈ। ਜ਼ਿਮੀਂਦਾਰ ਨੇ ਕਿਹਾ, ਨਹੀਂ, ਸਾ-, ਮੇਰਾ ਖੇਤ ਹੈ। ਆਪ ਜੀ ਨੇ ਫਿਰ ਕਿਹਾ, ਇਹ ਸਾਡਾ ਖੇਤ ਹੈ। ਜ਼ਿਮੀਂਦਾਰ ਨੇ ਫਿਰ ਕਿਹਾ ਕਿ ਕੋਈ ਸਬੂਤ ਹੈ? ਆਪ ਜੀ ਨੇ ਕਿਹਾ, ਇੱਥੇ ਧਰਤੀ ਪੁੱਟੋ। ਧਰਤੀ ਪੁੱਟਣ ਤੇ ਆਪ ਜੀ ਨੇ ਤਪੱਸਿਆ ਦੀਆਂ ਨਿਸ਼ਾਨੀਆਂ ਦਿਖਾ ਦਿੱਤੀਆਂ, ਜਿਵੇਂ ਗੜਬਾ, ਚਿਮਟਾ, ਧੂਣਾ, ਖੰਡਾ ਆਦਿ। ਇਹ ਸਭ ਦੇਖ ਕੇ ਜ਼ਿਮੀਂਦਾਰ ਆਪ ਜੀ ਦੇ ਪੈਰਾਂ ਵਿੱਚ ਡਿੱਗ ਕੇ ਹੋਈਆਂ ਭੁੱਲਾਂ ਦੀ ਖਿਮਾ ਮੰਗੀ। ਇਸ ਸਮੇਂ ਆਪ ਜੀ ਪੁਰਾਤਨ ਅਤੇ ਇਸ ਜਾਮੇ ਦੇ ਤਪ ਸਥਾਨ ਤੇ ਨਿਰਮਲ ਕੁਟੀਆ ਡੇਰਾ ਅੰਗੀਠਾ ਸਾਹਿਬ ਸੁਸ਼ੋਭਿਤ ਹੈ। ਆਪ ਜੀ ਮਾਰਚ ਉੱਨੀ ਸੌ ਚੌਵੀ ਦੇ ਚੌਥੇ ਅਕਾਲੀ ਜੱਥੇ ਨਾਲ ਪੰਜ ਸੌ ਸਿੰਘਾਂ ਦਾ ਜੱਥਾ ਲੈ ਕੇ ਜੈਤੋ ਦੇ ਮੋਰਚੇ ਵਿੱਚ ਗਏ। ਕਰੀਬ ਡੇਢ ਕੁ ਸਾਲ ਨਾਭੇ ਦੀ ਜੇਲ੍ਹ ਵਿੱਚ ਰਹੇ ਅਤੇ ਅੰਨ ਨਹੀਂ ਛਕਿਆ।